ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਲਵਪ੍ਰੀਤ ਸਿੰਘ ਖੁਸ਼ੀਪੁਰ। ਇੱਕ ਮਾਰਚ ਨੂੰ ਖੰਡਿਆਲਾ ਛੈਣੀਆਂ ਤੋਂ ਬਾਬਾ ਰਣਧੀਰ ਸਿੰਘ ਦੀ ਅਗਵਾਈ ਵਿੱਚ ਪੜਾਅ ਦਰ ਪੜਾਅ ਪੈਦਲ ਚੱਲ ਕੇ ਜੋ ਕਿ ਸੰਘ ਡੇਰਾ ਬਾਬਾ ਨਾਨਕ ਚੋਲਾ ਸਾਹਿਬ ਦੇ ਲਈ ਰਵਾਨਾ ਹੁੰਦਾ ਹੋਇਆ, ਅੱਜ ਜੋ ਕਿ ਡੇਰਾ ਬਾਬਾ ਨਾਨਕ ਸ਼ਾਮ ਜਾ ਕੇ ਸਮਾਪਤ ਹੋਏਗਾ, ਜਿਸ ਦੇ ਵਿੱਚ ਸੰਗਤਾਂ ਦੇ ਵੱਲੋਂ ਬਹੁਤ ਹੀ ਵੱਡੇ ਪੱਧਰ ਤੇ ਸੰਗਤਾਂ ਦੇ ਲਈ ਲੰਗਰ ਲਗਾਏ ਗਏ। ਇਹ ਜੋ ਮੇਲਾ ਪੰਜਾਬ ਦੇ ਵਿੱਚ ਪਹਿਲੇ ਦੂਜੇ ਨੰਬਰ ਤੇ ਤਕਰੀਬਨ ਮੰਨਿਆ ਜਾਂਦਾ ਹੈ।
ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਪਵਿੱਤਰ ਅੰਗ ਦੇ ਵਸਤਰ ਚੋਲਾ ਸਾਹਿਬ ਦੇ ਦਰਸ਼ਨ ਕਰਨ ਲਈ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਜ਼ਿਲ੍ਹਾ ਹੁਸ਼ਿਆਰਪੁਰ ਦੇ ਪਿੰਡ ਖੰਡਿਆਲਾ ਸੈਣੀਆਂ ਜਥੇਦਾਰ ਰਣਧੀਰ ਸਿੰਘ ਦੀ ਅਗਵਾਈ ਦੇ ਵਿੱਚ ਇੱਕ ਮਾਰਚ ਨੂੰ ਪੈਦਲ ਸੰਗ ਰਵਾਨਾ ਹੋਇਆ ਸੀ, ਜੋ ਕਿ ਵੱਖ-ਵੱਖ ਪੜਾਵਾਂ ਤੋਂ ਹੁੰਦਾ ਹੋਇਆ ਦੇਰ ਸ਼ਾਮ ਨੂੰ ਡੇਰਾ ਬਾਬਾ ਨਾਨਕ ਚੋਲਾ ਸਾਹਿਬ ਵਿਖੇ ਪਹੁੰਚਿਆ। ਸੰਗਤਾਂ ਦੇ ਸਵਾਗਤ ਦੇ ਲਈ ਲੋਕਾਂ ਦੇ ਵੱਲੋਂ ਬਹੁਤ ਵੱਡੇ ਵੱਡੇ ਪੱਧਰ ਤੇ ਲੰਗਰ ਵੀ ਲਗਾਏ ਗਏ, ਜਿਸ ਦੇ ਵਿੱਚ ਛੱਤੀ ਤਰ੍ਹਾਂ ਦੇ ਪਕਵਾਨ ਲਗਾਏ ਹੋਏ ਸਨ। ਇਹ ਜੋੜ ਮੇਲਾ ਪੰਜਾਬ ਦੇ ਪਹਿਲੇ ਦੂਜੇ ਨੰਬਰ ਤੇ ਆਉਂਦਾ ਹੈ, ਜਿਸ ਮੇਲੇ ਨੂੰ ਦੇਖਣ ਦੇ ਲਈ ਦੇਸ਼ਾਂ ਵਿਦੇਸ਼ਾਂ ਤੋਂ ਬਹੁਤ ਵੱਡੀ ਤਾਦਾਦ ਦੇ ਵਿੱਚ ਸੰਗਤਾਂ ਪਹੁੰਚਦੀਆਂ ਹਨ। ਤੇ ਆਓ ਸੁਣਦੇ ਹਾਂ ਇਸ ਮੌਕੇ ਜਥੇਦਾਰ ਰਣਧੀਰ ਸਿੰਘ ਖੰਡਿਆਲਾ ਸਿਆਣੀਆਂ ਹੁਸ਼ਿਆਰਪੁਰ ਨੇ ਕੀ ਕਿਹਾ। ਗੁਰਦਾਸਪੁਰ ਤੋਂ Punjab ਟੀਵੀ Prime ਦੇ ਲਈ ਲਵਪ੍ਰੀਤ ਸਿੰਘ ਖੁਸ਼ੀਪੁਰ ਦੀ ਰਿਪੋਰਟ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਨਾਨਕ ਦੇ ਅੰਗ ਦਾ ਚੋਲਾ ਜੀਏ ਜਾਨ, ਜੀਨ ਲੋਕ ਮੇ ਨਾਇਨ ਐਸੇ ਬਾਸਤਰ ਮਹਾਨ, ਅਲਖ ਲਖਾਇਆ ਗੁਰ ਤੇ ਪਾਇਆ ਨਾਨਕ ਹਰ ਕਾ ਚੋਲਾ। ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪਵਿੱਤਰ ਚੋਲਾ ਸਾਹਿਬ ਦੇ ਦਰਸ਼ਨ ਦਿਦਾਰੇ ਕਰਨ ਵਾਲੀਆਂ ਸੰਗਤਾਂ ਨੂੰ ਦਾਸ ਲੱਖ ਲੱਖ ਵਾਰੀ ਵਧਾਈ ਦਿੰਦਾ ਹੈ। ਸਾਧ ਸੰਗਤ ਜੀ, ਇਹ ਕੋਈ ਦੋ ਸੌ ਪਚਾਸੀ ਸਾਲ ਹੋ ਗਏ ਨੇ ਗੁਰੂ ਨਾਨਕ ਪਾਤਸ਼ਾਹ ਦੇ ਪਵਿੱਤਰ ਚੋਲੇ ਨੂੰ ਡੇਰਾ ਬਾਬਾ ਨਾਨਕ ਵਿਖੇ ਪਹੁੰਚੇ ਹਾਂ, ਜੋ ਕਿ ਅੱਜ ਕੱਲ੍ਹ ਬੇਦੀ ਪਰਿਵਾਰ ਕੋਲ ਸੁਸ਼ੋਭਿਤ ਆ। ਸਾਡੇ ਨਗਰ ਦੀਆਂ ਸੰਗਤਾਂ ਇੱਕ ਮਾਰਚ ਨੂੰ ਖੰਡਿਆਲਾ ਸੈਣੀਆਂ ਤੋਂ ਲੱਖਾਂ ਦੀ ਤਾਦਾਦ ਵਿੱਚ ਸੰਗਤੀ ਰੂਪ ਦੇ ਵਿੱਚ ਗੁਰੂ ਨਾਨਕ ਪਾਤਸ਼ਾਹ ਦੇ ਪਵਿੱਤਰ ਚੋਲਾ ਸਾਹਿਬ ਦੇ ਦਰਸ਼ਨ ਦਿਦਾਰੇ ਕਰਨ ਜਾਂਦੀਆਂ। ਪਹਿਲੀ ਮਾਰਚ ਨੂੰ ਸੰਘ ਗੁਰਦੁਆਰਾ ਸਿੰਘ ਸਭਾ ਖੰਡਿਆਲਾ ਸੈਣੀਆਂ ਤੋਂ ਅਰਦਾਸ ਬੇਨਤੀ ਕਰਕੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਹੁਕਮਨਾਮਾ ਲੈ ਕੇ ਸੰਗਤਾਂ ਚਾਲੇ ਪਾਉਂਦੀਆਂ। ਪਹਿਲੇ ਦਿਨ ਦਾ ਪੜਾਅ ਪਿੰਡ ਕੋਟਲੀ ਜੰਡ, ਦੂਸਰੇ ਦਿਨ ਦਾ ਪੜਾਅ ਹਰਚੋਵਾਲ, ਹਰਚੋਵਾਲ ਤੋਂ ਸਵੇਰੇ ਦੋ ਵਜੇ ਅੰਮ੍ਰਿਤ ਵੇਲੇ ਤੜਕੇ ਸੰਗਤਾਂ ਚਾਲੇ ਪਾਉਂਦੀਆਂ ਤੇ ਅਗਲੇ ਦਿਨ ਇੱਕ ਦੋ ਵਜੇ ਰਾਤ ਦੇ ਘੁੰਮਣ ਕਲਾਂ ਪਹੁੰਚਦੀਆਂ। ਉੱਥੋਂ ਇਹ ਚਾਲਾ ਪਾ ਕੇ ਤੇ ਚੌਥੇ ਦਿਨ ਡੇਰਾ ਬਾਬਾ ਨਾਨਕ ਦਸ ਗਿਆਰਾਂ ਵਜੇ ਪਹੁੰਚ ਕੇ ਗੁਰੂ ਘਰ ਦੀਆਂ ਖੁਸ਼ੀਆਂ ਚੋਲਾ ਸਾਹਿਬ ਜੀ ਦੇ ਦਰਸ਼ਨ ਦਿਦਾਰੇ ਕਰਕੇ ਪ੍ਰਾਪਤ ਕਰਦੀਆਂ ਨੇ। ਦਾਸ ਸਮੁੱਚੀਆਂ ਸੰਗਤਾਂ ਨੂੰ ਲੱਖ ਲੱਖ ਇੱਥੇ ਵਧਾਈ ਦਿੰਦਾ। ਉੱਥੇ ਗੁਰੂ ਨਾਨਕ ਪਾਤਸ਼ਾਹ ਦੀ ਫਿਲਾਸਫੀ ਕਿਰਤ ਕਰੋ, ਨਾਮ ਜਪੋ ਤੇ ਵੰਡ ਛਕੋ ਦਾ ਸੰਦੇਸ਼ ਸਾਰੀ ਸੰਗਤਾਂ ਨੂੰ ਦਾਸ ਦਿੰਦਾ ਤੇ ਨਾਲ ਹੀ ਨੌਜਵਾਨ ਪੀੜ੍ਹੀ ਨੂੰ ਨਸ਼ਿਆਂ ਤੋਂ ਗੁਰੇਜ਼ ਕਰਨ, ਹੁੱਲੜਬਾਜ਼ੀ ਨੂੰ ਛੱਡਣ ਲਈ ਅਪੀਲ ਕਰਦਾ। ਨਾਲ ਹੀ ਦਾਸ ਬੰਦੀ ਸਿੰਘਾਂ ਦੀ ਰਿਹਾਈ ਤੇ ਕਿਸਾਨੀ ਅੰਦੋਲਨ ਦੀ ਸਫਲਤਾ ਲਈ ਵੀ ਅਰਦਾਸ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।
ਓਏ ਬੰਦ ਆ ਕੈਮਰਾ।
ਇਹ ਭਾਜੀ ਫੇਸਬੁੱਕ ਤੇ YouTube ਦੋਵੇਂ ਹੀ ਇਹ ਆਰ ਕੇ ਨਿਊਜ਼ ਆਰ ਦੀ ਤੁਹਾਡੀ ਕੋਲ ਉੱਪਰ ਘੱਟੋ ਘੱਟ ਸੌ ਨੇ, ਪਤਾ ਨਹੀਂ ਕਿੱਥੇ ਕਿੱਥੇ ਲਿੰਕ ਪਾ ਦੇਣਾ। ਮੈਂ ਡਿਸਟ੍ਰੀਬਿਊਟਰ ਅਪਡੇਟ ਕਰ ਦੋ ਜਿੰਨਾ ਅਪਡੇਟ ਇੱਧਰੋਂ ਪਾਉਂਦਾ ਮੈਂ ਪਾਉਂਦਾ ਹੁੰਦਾ, ਸਾਰੀ ਚੱਲਦੀ ਰਹੀਆਂ ਤੁਹਾਡੀਆਂ ਅੱਗੇ ਵੀ।
ਬਣਾਉਣਾ ਬਾਈ।
ਹਾਂਜੀ, ਲਓ ਲਓ ਲਓ।
ਨਾ ਚਲਾ, ਨਹੀਂ ਰੁਕ ਜਿਓ ਉਹਦਾ।
ਅਮਰੀਕ ਸਿੰਘ ਆ ਭਾਈ, ਧਰਮਕੋਟ ਰੰਧਾਵਾ।
ਮੇਰਾ ਤੈਨੂੰ ਭਰਾ
ਕਿਉਂ
ਉਹ ਨਾਲੇ ਜਾਣਾ ਤੂੰ, ਨਾਲੇ ਜਾਣਾ ਹੀ।
ਉਹ ਝਟਕਾ ਵੱਜਣੇ ਭਰਾ ਪੈ ਜਾਂਦਾ।
ਉੱਪਰ ਬੱਸ ਵਾਲੇ ਸਾਡੇ ਵੀਰ, ਬੜੀ ਚੜ੍ਹਦੀ ਕਲਾ ਵਾਲੇ ਵੀਰ ਆ ਸਾਡੇ ਉੱਪਰ ਬੱਸ ਸਰਵਿਸ। ਕੋਈ ਟੂਰ ਦੇ ਪ੍ਰੋਗਰਾਮ ਹੋਣ, ਇਹਨਾਂ ਦਾ ਸੰਪਰਕ ਕਰੋ, ਬਹੁਤ ਮੈਂ ਹਾਜ਼ਰ ਕਰਦੇ ਆ। ਬਾਦਸ਼ਾਹ ਬਾਬਾ ਜੀ ਕਰ ਦਿਓ ਕਿਰਪਾ ਨਾਲ, ਪੁੱਤਰ ਦੀ ਦਾਤ ਬਖਸ਼ੇ, ਤੇਰੇ ਦਰ ਤੇ ਕੋਈ ਘਾਟਾ ਨਹੀਂ। ਹਰਵੰਸ ਉਹ ਭਰਾ ਠੀਕ ਨਹੀਂਗਾ, ਬਾਬਾ ਜੀ ਕਰ ਦਿਓ ਕਿਰਪਾ ਉਹਨਾਂ ਨੂੰ ਹਰਵੰਸ ਸਿੰਘ ਦੇ ਨਾਮ ਤੋਂ। ਕਿਰਪਾ ਕਰੋ, ਦਾਤਾ ਬਖਸ਼ੋ। ਸੱਚੇ ਪਾਤਸ਼ਾਹ ਮਾਤਾ ਜੀ ਤੇ ਮੇਰਾ ਕਰਨੀ ਮਹਾਰਾਜ ਤੇ ਪਾਤਸ਼ਾਹ ਜੀ ਹੋਵੇ, ਪਾਤਸ਼ਾਹ ਕਿਰਪਾ ਕਰਨੀ ਮਾਤਾ ਜੀ।
ਹੈਲੋ, ਹਾਂ, ਖੁਸ਼ੀਪੁਰ ਦੇ ਅੱਡੇ ਤੇ, ਖੁਸ਼ੀਪੁਰ ਦੇ ਅੱਡੇ ਤੇ ਜਾਣਾ ਮੈਂ। ਉਹ ਸ਼ਾਮਾਂ ਨੂੰ ਜਾਣਾ ਓਦਾਂ। ਕਿੱਥੇ ਜੀ ਤੁਸੀਂ? ਇੱਧਰ ਨੂੰ ਆਉਂਦੇ ਖੁਸ਼ੀਪੁਰ ਨੂੰ ਤੇ ਦਲੇਰਪੁਰ ਕਿਹਦਾ ਆਉਣਾ? ਆ ਜਾਓ, ਇੱਥੇ ਖਲੋਤੇ।
ਪੰਜਾਬ ਦੇ ਪਰਿਵਾਰ ਦੀ ਸੁੱਖ ਸ਼ਾਂਤੀ ਵਾਸਤੇ ਆਖਰੇ ਸੱਚੇ ਪਾਤਸ਼ਾਹ ਕਿਰਪਾ ਕਰਨੀ।
ਹੋ ਗਏ ਜੁਗਾੜ। ਮਾਮਾ, ਤੂੰ ਆਪਣੇ ਟਰੈਕਟਰ ਪੰਜ ਸੱਤ ਟਰੈਕਟਰ ਤੂੰ ਇੱਕ ਵੀ ਨਹੀਂ ਲੈ ਗਿਆ।